ਲਓ ਵੀ ਹੁਣ ਆਹ ਪਾਣੀ, ਗੋਡੇ ਗੋਡੇ ਪਾਣੀ ਹੋ ਗਿਆ। ਖੂਹ ਤੇ ਤਾਂ ਜ਼ਿਆਦਾ ਪਾਣੀ ਆ ਗਿਆ। ਮਸ਼ੀਨ 'ਚ ਤੂੜੀ ਹੁੰਦੀ ਸੀ, ਭਰ ਗਿਆ ਐਨ। कोई नहीं, 2-4 दिन की बात है, फिर हो जाएगा। अपने सारे ही है।
हाँ, तो
ये नहीं है भी अपने कल्ले पे, सारे खूह पर ऐसा ही हाल है।
जैसे कि ये ज्यादा पानी हो जाएगा, वहाँ चल जाऊंगी।
हाँ, देख लेना कैसे होगा।
वहाँ ऊंचा है ना थोड़ा।
ਇਹ ਆਪਣੇ ਵਿਚਾਰੇ ਖੂਹ ਤੇ ਰਹਿੰਦੇ ਆ ਜਿੱਥੇ। ਇਹ ਬਾਬੇ ਅੱਗੇ ਮਿਲ ਜੁਲ ਕੇ ਅਰਦਾਸ ਕਰੀਏ, ਬਾਬਾ ਹੁਣ ਬਹੁਤ ਹੋ ਗਿਆ ਬਈ, ਬਸ ਹੀ ਕਰੇ ਹੁਣ ਬਾਬਾ। ਸਤਿ ਸ੍ਰੀ ਅਕਾਲ ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਸਾਰਾ ਪੰਜਾਬ ਪਾਣੀ 'ਚ ਡੁੱਬਿਆ ਫਿਰਦਾ ਤੇ ਆਪਣੇ ਪਿੰਡ ਵੀ ਕਾਲਾ ਸੰਘਿਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ a giya ਆ। ਤੇ ਹਜੇ ਨਾਲੇ ਸਾਡਾ ਪਿੰਡ ਕਾਫੀ ਉੱਚਾ ਆ, ਫੇਰ ਵੀ ਆਹ ਦੇਖ ਲਓ ਤੁਹਾਨੂੰ ਹਜੇ 2-3 ਦਿਨ ਹੋਰ ਜਿੱਦਾਂ ਮਤਲਬ ਮੀਂਹ ਦੱਸਿਆ। ਸਾਡੇ ਪਿੰਡ ਦੇ ਹਾਲਾਤ ਵਾ ਕਾਲਾ ਸੰਘਿਆਂ ਦੇ, ਰੋਡ ਵੀ ਦੇਖੋ ਐਨ ਟੁੱਟੇ ਫਿਰਦੇ ਆ। ਦੇਖੋ, ਦੇਖੀ ਹੌਲੀ ਆਹ ਖੱਤਾ ਆ, ਮਤਲਬ ਲਾ ਲਓ ਤੇ ਪੂਰਾ ਭਰਿਆ ਆ, ਰਾਹ ਰੂਹ ਵੀ ਸਾਰੇ ਟੁੱਟ ਗਏ ਆ। ਤੇ ਮੈਂ ਇਹ ਕਹਿਣਾ ਵੀ ਜਿੱਦਾਂ ਮਤਲਬ ਜਿੱਦਾਂ ਦਾ ਮਾਹੌਲ, 3-4 ਦਿਨ ਹੋਰ ਮੀਂਹ ਦੱਸਿਆ ਵੀ ਹਜੇ ਕੋਈ ਪਤਾ ਨਹੀਂ ਵੀ ਜਿਹੜੇ ਕਹਿੰਦੇ ਸਾਡੇ ਲਾਗੇ ਨਹੀਂ ਹਜੇ ਆਇਆ, ਉਦਾਂ ਤਾਂ ਬਾਬਾ ਸਾਰਿਆਂ ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ। ਤੇ ਮੈਂ ਇੱਕ ਬੇਨਤੀ ਭਰਾਵਾਂ ਨੂੰ ਕਰਨਾ ਚਾਹੁੰਦਾ ਵੀ ਆਪਣੇ ਆਪਣੇ, ਜੇ ਰੱਬ ਨਾ ਕਰੇ ਕੋਈ ਇਦਾਂ ਦੀ ਹਵਾ ਨਾ ਕੋਈ ਨਵੀਂ ਪੈ ਗਈ, ਜਿੰਨੇ ਮੇਰੇ ਭਰਾ ਆ NRI ਜਾਂ ਜਿਹੜੇ ਸਰਦੇ ਆ, ਤੁਸੀਂ ਆਪਣਾ ਆਪਣਾ ਹੀ ਪਿੰਡ ਸਾਂਭੀ ਜਾਓ ਹਨਾ, ਤੇ ਬਹੁਤ ਜ਼ਿਆਦਾ ਵਧੀਆ ਗੱਲ ਵਾ। ਜਿੱਦਾਂ ਦਾ ਹਾਲਾਤ ਹੋਇਆ ਪਿਆ, ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ, ਤੁਹਾਨੂੰ ਮੈਂ ਦਿਖਾਉਣਾ। ਤੇ ਸਾਰੇ ਨਹਿਰ ਵੀ ਲਾਗੇ ਇੱਕ ਸਾਡੇ ਟੁੱਟ ਗਈ ਆ, ਦੇਖਦੇ ਆ ਕਿੱਦਾਂ ਦੇ ਹਾਲਾਤ। ਸਾਡੇ ਸਾਰੇ ਹੀ ਖੱਤੇ ਆ, ਦੇਖ ਲਓ ਕਿੱਦਾਂ ਭਰੇ ਪਏ ਆ। ਕੁਛ ਲੋਕੀ ਜਦੋਂ ਨਾ ਮਿੱਟੀ ਚੁਕਾ ਦਿੰਦੇ ਆ, ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਖੱਤੇ ਥੋੜੇ ਨੀਵੇਂ ਹੋ ਜਾਂਦੇ ਆ। ਅੱਗੇ ਪੁਰਾਣੇ ਜਿਹੜੇ ਸੀਗੇ ਨਾ ਲੋਕੀ, ਤਾਂ ਬਚਾਅ ਹੋ ਜਾਂਦਾ ਸੀ, ਆਪਣੇ ਟਿੱਬੇ ਬਹੁਤ ਹੁੰਦੇ ਸੀ। ਟਿੱਬੇ ਜਿਹੜੇ ਹੁੰਦੇ ਸੀ ਉਹ ਮਿੱਟੀ ਹੋਈ, ਉਹ ਪਾਣੀ ਸੋਖ ਲੈਂਦੇ ਹੁੰਦੇ ਸੀਗੇ ਤੇ ਘੱਟ ਥੋੜਾ ਜਿਹਾ ਇਦਾਂ ਨੁਕਸਾਨ ਹੁੰਦਾ ਸੀ। ਪਸ਼ੂ ਵੀ ਲੋਕੀ ਲਾਗੇ ਛਾਗੇ ਵਾਲੇ ਟਿੱਬਿਆਂ ਤੇ ਲੈ ਜਾਂਦੇ ਸੀ। ਹੁਣ ਜ਼ਿਆਦਾ ਨੁਕਸਾਨ ਕਿਉਂ ਹੋਣ ਡਿਆ? ਸਾਰੀ ਆਪਾਂ ਪੈਸੇ ਦੀ ਲਾਲਚ ਨਾਲ ਸਾਰੀ ਮਿੱਟੀ ਆਪਣਾ ਸ਼ਹਿਰਾਂ 'ਚ ਚੁਕਾ ਤੀ ਆ, ਕੁਛ ਖੱਤੇ ਪੱਧਰੇ ਕਰਾਉਣ ਲਈ ਸਾਰਾ ਕੁਛ ਹੈ ਨਾ, ਤੇ ਬਹੁਤ ਬੰਦਾ ਤੇ ਤਣਾ ਤਣ ਭਰੇ ਆ, ਨੁਕਸਾਨ ਬਹੁਤ ਜ਼ਿਆਦਾ ਹੋਇਆ। ਹਜੇ ਇਹਦਾ ਆਪਾਂ ਕਹਿ ਸਕਦੇ ਬਾਈ ਵੀ ਮਤਲਬ ਵੀ ਉਸ ਇਲਾਕੇ ਦੇ ਵਿੱਚ ਹੀ ਹੜ੍ਹ a giya, ਇਹ ਪਤਾ ਨਹੀਂ ਵੀ ਜਿੱਦਾਂ ਦਾ ਬੰਨੇ ਬੁੰਨੇ ਭਰੇ ਪਏ ਰਾਹ। ਸਾਡਾ ਪਿੰਡ ਕਾਫੀ ਉੱਚਾ ਆ, ਇੱਥੇ ਵੀ ਇਹ ਇਦਾਂ ਦਾ ਮਾਹੌਲ ਹੋ ਗਿਆ। ਇਸ ਲਈ ਆਪਣੇ ਆਪਣੇ ਪਿੰਡ ਦੀ ਸੁਰੱਖਿਆ ਕਰੋ ਤੇ ਜਿਹੜੇ ਜਿਹੜੇ ਪਿੰਡ ਬਚੇ ਆ, ਉਹ ਦੂਜਿਆਂ ਦੀ ਹੈਲਪ ਕਰੋ, ਕਿਉਂਕਿ ਇਹ ਤਾਂ ਰਲ ਮਿਲ ਕੇ ਚੱਲਣਾ, ਆਪਾਂ ਨੂੰ ਕਿਸੇ ਸਰਕਾਰ ਨੇ ਨਹੀਂ ਪੁੱਛਣਾ। ਜੇ ਹੁਣ ਨਹੀਂ ਸਰਕਾਰਾਂ ਆਉਂਦੀਆਂ ਨਾ, ਤਾਂ ਕਿਸੇ ਦੀ ਬਾਤ ਨਾ ਪੁੱਛੋ। ਮੈਂ ਤੁਹਾਨੂੰ ਦੱਸਦਾ ਆ, ਕਿਸੇ ਨੂੰ ਹਨਾ ਭਜਾਈਓ ਮੁੜ ਕੇ ਸਾਰਿਆਂ ਨੂੰ। ਪੰਜਾਬ ਨੂੰ ਇੱਕ ਵੱਖਰਾ ਹੀ ਆਪਣਾ ਸਿਸਟਮ ਤਿਆਰ ਕਰਨਾ ਪੈਣਾ, ਜਿਹੜਾ ਇਦਾਂ ਉਹਨਾਂ ਦਾ ਮਤਲਬ ਇਸ ਦੁਖੀ ਤੇ ਦੁਖਦਾਈ ਘਟ ਜਿੱਦਾਂ ਮਤਲਬ ਚੱਲਣ ਡਿਆ ਸਮਾਂ, ਇਹ 'ਚ ਆਪਣੀ ਹੈਲਪ ਕਰੇ। ਦੇਖੋ ਸਾਰੇ ਮੀਂਹ ਹਜੇ ਵੀ ਪੈਣ ਲੱਗ ਪਿਆ, ਫੇਰ ਸ਼ੁਰੂ ਹੋ ਗਿਆ ਮੀਂਹ ਪੈਣਾ। ਮੈਂ ਕਹਿੰਦਾ ਵੀ ਜਿਨ੍ਹਾਂ ਦੇ ਹੁਣ ਚੱਲ ਲਾ ਲਓ, ਪਹਿਲਾਂ ਸਾਡੇ ਵੀ ਪਸ਼ੂ ਰੱਖੇ ਹੁੰਦੇ, ਪਸ਼ੂਆਂ ਵਾਲਿਆਂ ਦਾ ਬਹੁਤ ਜ਼ਿਆਦਾ ਔਖਾ ਹੋ ਗਿਆ ਆ। ਆਹ ਸਾਰੇ ਹੀ ਰਾਹ ਪਾਣੀ ਨਾਲ ਦੇਖੋ ਕਿੱਦਾਂ ਮਤਲਬ ਆ ਹੀ ਜਾਣਾ ਜੇ ਹਿਸਾਬ ਨਾਲ ਇੱਧਰ ਵੀ ਹੈ ਨਾ, ਜੇ ਹਿਸਾਬ ਦਾ ਸਿਸਟਮ ਆ, ਉਸ ਹਿਸਾਬ ਨਾਲ ਮੇਰੇ ਖਿਆਲ ਨਾਲ ਬਹੁਤ ਔਖਾ ਹੋਣਾ। ਰਲ ਮਿਲ ਕੇ ਔਖਾ ਟਾਈਮ ਕੱਢਣਾ ਚਾਹੀਦਾ। ਸੱਚੇ ਪਾਤਸ਼ਾਹ ਸਾਰਿਆਂ ਤੇ ਤੰਦਰੁਸਤੀ ਰੱਖੇ ਤੇ ਸਾਨੂੰ ਇਹ ਬੁਰੀ ਘੜੀ ਚੋਂ ਛੇਤੀ ਛੇਤੀ ਮਤਲਬ ਇਹ ਤੋਂ ਛੁਟਕਾਰਾ ਮਿਲੇ ਬਾਬਾ। ਵੀ ਸਾਡੇ ਲੋਕਾਂ ਕੋਲ ਕਿਹੜਾ ਮਤਲਬ ਪਾਪ ਹੋ ਗਿਆ ਜਿਹੜਾ ਮਤਲਬ ਤੂੰ ਸਾਨੂੰ ਹਨਾ ਇੰਨੇ ਦੁੱਖ ਦੇ ਰਿਹਾ ਆ, ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਸ ਲਈ ਇਹ ਆਪਾਂ ਕਹਿੰਦੇ ਹੁੰਦੇ ਕੋਠੀਆਂ, ਕਾਰਾਂ, ਸਭ ਕੁਝ, ਜਦੋਂ ਉਹ ਪਾਣੀ ਮੁੱਕ ਜਾਣਾ ਸੀ, ਕਹਿੰਦੇ ਲੈ ਧਰਤੀ 'ਚ ਜਿੱਥੇ ਬਾਬੇ ਦੀ ਨਾਨਕ ਦੀ ਧਰਤੀ ਆ, ਪਾਣੀ ਮੁੱਕ ਜੂ ਜਾਂ ਖੇਤੀਬਾੜੀ ਮੁੱਕ ਜੂ, ਕਦੀ ਵੀ ਨਹੀਂ ਹੋ ਸਕਦਾ। ਇਹ ਤਾਂ ਉਹਨਾਂ ਦੀ ਮਿੰਟ ਦੀ ਖੇਡ ਆ। ਜਦੋਂ ਵੀ ਹੁਣ ਆਹ ਦੇਖੋ ਸਾਰਾ ਹੀ ਭਰਿਆ ਪਿਆ। ਇਹ ਮੈਂ ਕਾਲਾ ਸਿੰਘਾ ਜ਼ਿਲ੍ਹਾ ਕਪੂਰਥਲੇ ਦੀਆਂ ਤੁਹਾਨੂੰ ਦਿਖਾਉਣਾ ਪਿਆ। ਮਤਲਬ ਇੱਧਰ ਵੀ ਪਾਣੀ ਚੜ੍ਹ ਗਿਆ। ਆਹ ਦੇਖੋ ਪਿੰਡ ਸਾਡਾ ਖੂਹ ਆ ਜਿੱਥੇ ਅਸੀਂ ਮਤਲਬ ਉਹ ਮੇਰਾ ਇੰਜਣ ਉਂਜਣ ਸਾਰੇ ਡੁੱਬੇ ਪਏ ਆ। ਦੇਖੋ ਆਹ ਸਾਡੀ ਇੱਧਰ ਜਗ੍ਹਾ ਆ, ਸਾਰੇ ਵਿੱਚ ਪਾਣੀ ਆਇਆ ਪਿਆ। ਆਹ ਦੇਖੋ ਇੱਥੇ ਵਿਚਾਰੇ ਪ੍ਰਵਾਸੀ ਵੀ ਰਹਿੰਦੇ ਆ ਤੇ ਬਹੁਤ ਔਖਾ ਹੋ ਗਿਆ ਯਾਰ ਸਾਡੇ। ਮੈਂ ਤੁਹਾਨੂੰ ਰਾਤੀਂ ਦੋ ਕੁ ਕਮਰਿਆਂ ਦੇ ਆਪਣੇ ਬਾਲੇ ਆ ਤੇ ਬਾਕੀ ਲੈਂਟਰ ਸਾਡੇ ਖੁਦ ਚਾਰ ਪੰਜ ਪੰਜ ਥਾਂ ਚੋਣ ਡਿਆ ਸੀ ਕੱਲ੍ਹ। ਰਾਤੀਂ ਅਸੀਂ ਬੜੀ ਔਖੀ ਕੱਢੀ। ਮਤਲਬ ਇਹ ਨਹੀਂ ਵੀ ਅਸੀਂ ਵੀਡੀਓ ਬਣਾਉਂਦੇ ਆ ਵੀ ਲੋਕਾਂ ਨੂੰ ਸੁਣਾਉਂਦੇ ਆ ਵੀ ਮਤਲਬ ਸਾਨੂੰ ਕੋਈ ਦੁੱਖ ਨਹੀਂ। ਗੱਲ ਇਹ ਵੀ ਅਸੀਂ ਆਪਣਾ ਦੁੱਖ ਦੱਸ ਨਹੀਂ ਸਕਦੇ, ਸਿੱਧੀ ਗੱਲ ਤੁਹਾਨੂੰ ਦੱਸਾਂ। ਕਹਿਣਾ ਖਰੇ ਸਹਿਮਤੀ ਲਈ ਰਾਤੀਂ ਰਾਤ ਜਾਗ ਕੇ ਕੱਢੀ ਆ, ਸਾਰੇ ਹੀ ਇਹ ਮਾਹੌਲ, ਬਹੁਤ ਜ਼ਿਆਦਾ ਕੰਮ ਹੋਇਆ।
ਉਹ ਤਾਂ ਭਾਜੀ ਉਦਾਂ ਹੀ ਨਿਕਲਦੇ ਆਉਣਾ।
ਉਹ ਦੇਖੋ ਸਾਡੀ ਸਾਰੀ ਜਗ੍ਹਾ ਇੱਧਰ ਸਾਰਾ ਪਾਣੀ ਨਾਲ ਭਰ ਗਿਆ।
ਇਹ ਭਾਜੀ ਰਾਤ ਦਾ ਮੀਂਹ ਨਾਲ ਭਰਿਆ ਹੋਊ ਇਹ ਤਾਂ।
ਰਾਤੀਂ ਮੀਂਹ ਬਹੁਤ ਪਿਆ, ਇੱਕ ਉਧਰੋਂ ਨਾ ਕਿਸੇ ਨੇ ਪਾਣੀ ਛੱਡ ਦਿੱਤਾ।
ਪਾਣੀ ਨਹਿਰ ਵੀ ਟੁੱਟੀ ਆ।
ਹੈਂ?
ਨਹਿਰ ਵੀ ਬਰਮਾਲੀ ਪੁਲ ਉਹ ਟੱਕੀ ਵੀ ਪਾਣੀ ਆਇਆ ਕਾਲੂ।
ਲਓ, ਅੰਦਰ ਵੀ ਦੇਖੋ ਕਿੰਨਾ ਪਾਣੀ ਆ ਗਿਆ।
ਬਹੁਤ ਜ਼ਿਆਦਾ ਮੰਦਾ ਹਾਲ ਹੋਇਆ ਜੀ। ਲਓ ਜੀ, ਆਹ ਦਿਖਾਉਣੇ ਤੁਹਾਨੂੰ ਸਾਰਾ ਕੁਛ। ਇੱਥੇ ਬਾਹਲਾ ਪਾਣੀ ਆ, ਗੋਡੇ ਗੋਡੇ ਪਾਣੀ ਹੋ ਗਿਆ। ਖੂਹ ਤੇ ਤਾਂ ਜ਼ਿਆਦਾ ਪਾਣੀ ਆ। ਮਸ਼ੀਨ, ਇੰਜਣ, ਸਾਰਾ ਕੁਛ, ਸਾਰਾ ਕੁਛ। ਆਹ ਮਸ਼ੀਨ, ਇੰਜਣ ਜਿਹੜੇ ਰੱਖੇ ਸੀਗੇ, ਦੇਖੋ ਤੂੜੀ ਵਾਲਾ ਅੰਦਰ ਕਿੱਦਾਂ ਐਨ, ਜਿਹ 'ਚ ਤੂੜੀ ਹੁੰਦੀ ਸੀ, ਭਰ ਗਿਆ ਐਨ। ਜਿਹ 'ਚ ਪਸ਼ੂ ਹੁੰਦੇ ਸੀ, ਉਹ ਵੀ ਦੇਖੋ।
सारे कमरा में पानी है, सारे।
ਆਹ ਆਪਣੇ ਵੀਰ ਬਹਿੰਦੇ ਆ ਵਿਚਾਰੇ, ਦੇਖੋ।
ਇੱਧਰ ਬੈਠੇ ਹੋ।
ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਮੇਰਾ ਨੰਬਰ ਹੈਗਾ, ਤਾਂ ਦੱਸ ਦਿਓ।
नंबर उनको पास होगा ना।
ਹੈ ਨਾ, ਕੋਈ ਖਾਣ ਪੀਣ ਵੈਸੇ ਕੋਈ ਵੀ ਚੀਜ਼ ਦੀ ਲੋੜ ਹੈ ਤਾਂ ਮੈਨੂੰ ਫੋਨ ਕਰ ਦੇਣਾ, ਠੀਕ ਆ?
ਹਾਂਜੀ, ਹਾਂਜੀ।
ਤੇ ਜੇ ਮੀਂਹ ਇੱਧਰ ਜ਼ਿਆਦਾ ਹੋ ਗਿਆ ਤੇ ਤੁਸੀਂ ਆਹ ਕਮਰੇ 'ਚ ਵੀ है ना?
हाँ, वहाँ चल जाऊंगी।
कोई नहीं, 2-4 दिन की बात है, फिर हो जाएगा। अपने सारे ही है।
हाँ, तो
ये नहीं है भी अपने कल्ले पे, सारे खूह पर ऐसा ही हाल है।
जैसे कि ये ज्यादा पानी हो जाएगा, वहाँ चल जाऊंगी।
हाँ, देख लेना कैसे होगा।
वहाँ ऊंचा है ना थोड़ा।
ਇਹ ਆਪਣੇ ਵਿਚਾਰੇ ਖੂਹ ਤੇ ਰਹਿੰਦੇ ਆ, ਜਿੱਥੇ ਮੈਂ ਪਸ਼ੂ ਰੱਖੇ, ਸਾਰਾ ਕੁਛ ਭਰਿਆ ਹੀ ਫਿਰਦਾ। ਬਹੁਤ ਯਾਰ ਮੰਦਾ ਹਾਲ ਆ ਸਾਰੇ ਦੇਖੋ। ਤੇ ਆਪਾਂ ਹੁਣ ਇਹ ਬਾਬੇ ਅੱਗੇ ਮਿਲ ਜੁਲ ਕੇ ਅਰਦਾਸ ਕਰੀਏ, ਬਾਬਾ ਹੁਣ ਬਹੁਤ ਹੋ ਗਿਆ ਬਈ, ਬਸ ਹੀ ਕਰੇ ਹੁਣ ਬਾਬਾ, ਕਿਉਂਕਿ ਤੁਹਾਨੂੰ ਪਤਾ ਹੀ ਆ ਬਈ ਪਿੰਡਾਂ ਦੇ ਹਾਲਾਤ ਕੁਛ ਜ਼ਿਆਦੇ, ਸ਼ਹਿਰਾਂ ਸ਼ੂਹਰਾਂ 'ਚ ਜਿੱਦਾਂ ਮਤਲਬ ਤਕੜੇ ਬੰਦਿਆਂ ਦਾ ਸਰ ਜਾਂਦਾ ਆ, ਜਿਹਨੇ ਉਹੀ ਕਮਾਉਣਾ ਖਾਣਾ ਬੜਾ ਔਖਾ ਹੋ ਜਾਂਦਾ। ਲਓ ਜੀ, ਹੁਣ ਟੋਆ ਪੁੱਟਣ ਲੱਗੇ ਆ। ਸਾਡੇ ਖੂਹ ਬਹੁਤ ਪੁਰਾਣਾ ਆ, ਵੀ ਲਾਗੇ ਲਾਗੇ ਵਾਲਾ ਪਾਣੀ ਇਹਦੇ ਵਿੱਚ ਚੱਲ ਜਾਊਗਾ। ਬਹੁਤ ਡੂੰਘਾ ਖੂਹ ਹੈ। ਹੁਣ ਇੱਥੋਂ ਮਾੜੀ ਜਿਹੀ ਕਰਦੇ ਸਿਸਟਮ ਪੱਟ ਕੇ ਤੇ ਲਾਗੇ ਲਾਗੇ ਵਾਲਾ। ਹੈਂ?
ਆਹ ਜਿੱਦਾਂ ਥੱਲੇ ਖਾਦ
ਖਾਦ?
ਆਹੋ, ਏਦਾਂ ਨਿਕਲੀ
ਹੈ। ਫੇਰ ਤਾਂ ਆਪਾਂ ਖਾਦ ਵੇਚਣ ਲੱਗ ਪਈਏ।
ਚਲ, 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 ਇੱਥੇ ਚਾੜ੍ਹਿਆ। ਇੱਥੇ ਵੱਡੀਆਂ ਜੋ ਡੇਕਾਂ ਦਾ ਤੂੰ ਤੇ। ਆ ਵੀ ਇਹ ਤਾਂ ਇੱਥੇ ਚਾੜ੍ਹਿਆ, ਆ ਚਾੜ੍ਹਿਆ ਡੇਕ ਆ।
ਹੁਣ ਉਦਾਂ ਥੱਲਿਓਂ ਦੀ ਨਹੀਂ ਟੋਆ ਨਿਕਲਦਾ ਸੀ, ਜੜ੍ਹਾਂ ਬਹੁਤ ਆ ਰੁੱਖਾਂ ਦੀਆਂ, ਤੇ ਹੁਣ ਆਪਾਂ ਉੱਪਰ ਦੀ ਕਰਨ ਲੱਗੇ ਆਂ ਵੀ ਉੱਪਰ ਦੀ ਹੋ ਜਾਊਗਾ ਤੇ ਸਾਰਾ ਖੂਹ ਭਰ ਜਾਊਗਾ। ਇਹਦੇ ਵਿੱਚ ਸੱਪ ਵੀ ਤੁਰਿਆ ਫਿਰਦਾ। ਆਹ ਦੇ।
ਹਾਂ, ਬੈਠਾ ਭਾਈ।
ਆਹ ਦੇ।
ਉਹ ਇਹਦਾ ਕਰਨ ਜਿਹੜੀ ਸੀ, ਤਾਰ ਦੇ ਲੱਗਾ ਸੀ।
ਪਤਾ ਨਹੀਂ ਜਿੱਥੇ ਆਪਾਂ ਜਾਈਦਾ।
ਉਹ ਕੱਢ ਕੇ ਵੇਚ ਆਇਆ ਸੀ। ਉਹਨੂੰ ਪੁੱਛ ਲਿਆ ਹੋਊਗਾ, ਕਹਿ ਦਿੱਤਾ ਕੱਢ ਲਓ। ਉਹ ਵੇਚ ਆਇਆ।
ਮਾਰ ਕੇ ਉਹਨੂੰ ਮਾੜਾ ਜਿਹਾ ਥੱਲੇ। ਹੈਂ? ਹੱਥ ਮਿਲਾ ਕੇ ਆ ਜਾਂਦਾ।
ਅੱਗੇ ਪੁਰਾਣੀਆਂ ਬੁੜੀਆਂ ਇਦਾਂ ਦੇਖ ਲਓ ਉੱਤੇ ਬਣੇ ਹੁੰਦੇ ਸੀ, ਥੱਲੇ ਜਾ ਕੇ ਹਵਾ ਕੱਢ ਆਉਂਦੀਆਂ ਹੁੰਦੀਆਂ ਸੀ। ਆ ਇਹਨਾਂ ਦੇ ਉੱਪਰ ਦੀ ਚੜ੍ਹ ਕੇ।
ਨਿਕਲ ਨਿਕਲ ਕੇ ਹਲਕਾ ਹੋ ਗਿਆ।
ਪੌੜੀਆਂ ਵੀ ਭਾਜੀ ਮੇਰੇ ਨਾਲ ਤਾਂ ਬੋਲੀਆਂ ਹੋਣੀਆਂ।
ਉਦੋਂ ਪੁਰਾਣੀਆਂ ਮੋਟਰਾਂ ਲੱਗੀਆਂ ਹੁੰਦੀਆਂ ਸੀ।
ਜੇ ਹੋਰ ਮੀਂਹ ਪੈ ਗਿਆ ਤੇ ਵੀ ਜ਼ਿਆਦਾ ਹੋ ਜਾਣਾ। ਮੋਹਰੇ ਬਰਾਂਡੇ ਦੇ ਮੋਹਰੇ ਮਿੱਟੀ
ਆਹ ਦੇ,
ਇਹ ਠੀਕ ਆ, ਕੱਚਿਆ ਕੱਪ।
ਲਾਈ ਆ, ਲੀੜੇ ਰੱਖੇ ਤੇ ਇੱਧਰ ਇੱਧਰਲੇ ਬੂਹੇ ਮੋਹਰੇ
ਆਹ ਦੇ।
ਭਵਾਨ ਮਿੱਟੀ ਚੰਗਾ ਹਨਾ।
ਮਿੱਟੀ ਲਾਈ ਆ।
ਹੂੰ।
ਪਾਲ ਵਾਲੇ ਬੋਰੇ ਕਿੱਥੇ ਆ?
ਹੁਣ ਹਿਲਦਾ ਹੀ ਉਹ।
ਤਾਂ ਬੋਰੇ ਕਿੱਥੇ ਰੱਖਦੇ? ਬੋਰਿਆਂ ਦੇ ਵਿੱਚ ਵੀ ਕਿਹੜਾ ਨਹੀਂ ਸੀ ਪਾਣੀ ਲੰਘਣਾ।
ਲਓ ਵੀ ਹੁਣ ਆਹ ਪਾਣੀ
ਜਾਣਾ ਵਾ, ਅੰਦਰ ਨਹੀਂ ਆਊਗਾ ਅਗਲਾ, ਠੀਕ ਨੀ?
ਠੀਕ ਹੈ।
ਅੰਦਰ ਨਹੀਂ ਖੜਾ ਹੋਊਗਾ, ਉੱਥੇ ਤਾਂ ਹੀ ਨਿਕਲ ਜਾਣਾ।
ਪਿੱਛੋਂ ਰੇੜ ਕਰਦੇ ਕੰਮ ਹੀ ਹੋਰ ਚੌੜਾ। ਆਹੋ ਨਾ, ਪਿੱਛੋਂ ਚੌੜਾ ਕਰ ਦੇ ਕਾਲੂ।
ਨਹੀਂ, ਮੱਕਾਂ ਦੋ ਪਈਆਂ, ਚੱਕ ਕੇ ਚਾਹ ਪੀ ਲੈ, ਚਾਹ ਪੱਤੀ ਆ।
ਕੱਪੜੇ ਬਦਲ ਲਾ ਹੁਣ। ਮੈਂ ਵੀਡੀਓ ਦੇਖੀਆਂ ਸੀ, ਕਿੰਨਾ ਹਾਏ ਉਹ ਪਾਣੀ ਆਇਆ ਆਪਣੇ ਹਨਾ।
ਇੱਥੇ ਗੋਡੇ ਗੋਡੇ ਤਾਈਂ ਪਾਣੀ ਆ, ਮਤਲਬ ਆਪਣੇ ਪਿੰਡਾਂ ਦੇ ਵਿੱਚ ਵੀ ਹੁਣ ਆ ਗਿਆ ਆ ਪਾਣੀ।
ਹਾਂ।
ਤੇ ਸਾਰੇ ਮੈਂ ਵੀਰਾਂ ਨੂੰ ਇਹ ਬੇਨਤੀ ਕਰਦਾ ਵੀ ਜਿੱਦਾਂ ਦਾ ਮਾਹੌਲ ਆ, ਨੈੱਟ ਤੇ ਵੀ ਦੇਖੀਦਾ, ਜੇ 2-3 ਦਿਨ ਮੀਂਹ ਹੈਗਾ ਹਨਾ, ਫੇਰ ਇੱਕ ਦਿਨ ਧੁੱਪ ਲੱਗਣੀ, ਫੇਰ 4-5 ਦਿਨ ਮੀਂਹ ਆ।
ਹੈਰੀ, ਆਵਾਜ਼ ਘੱਟ ਕਰ। ਹੂੰ।
ਮਤਲਬ ਐਂਤੀ ਪਿੰਡਾਂ ਦੇ ਵਿੱਚ ਜਿਹੜਾ ਮੇਰੇ ਖਿਆਲ ਨਾਲ 85 88 ਦੇ ਵਿੱਚ ਆਪਣੇ ਹੜ੍ਹ ਪਿੰਡਾਂ 'ਚ ਆਏ ਸੀਗੇ, ਉਹ ਮੈਨੂੰ ਲੱਗਦਾ ਵੀ ਚਾਂਸ ਬਣਨ ਦੀ ਸੰਭਾਵਨਾ ਹੈਗੀ ਆ।
ਹੂੰ।
ਬਾਕੀ ਰੱਬ ਪਰਮਾਤਮਾ ਮਿਹਰ ਕਰੇ। ਬਹੁਤ ਹੀ ਜ਼ਿਆਦਾ ਔਖਾ ਉਹਨਾਂ ਵੀਰਾਂ ਦਾ ਤਾਂ ਬਾਹਲਾ ਜ਼ਿਆਦਾ ਔਖਾ ਆ ਜਿਨ੍ਹਾਂ ਦੇ ਘਰ ਹੀ ਆ ਗਾ ਤੇ ਜਿਨ੍ਹਾਂ ਦੇ ਪਸ਼ੂ ਡੰਗਰਾਂ ਦਾ ਕੰਮ ਆ, ਬਹੁਤ ਜ਼ਿਆਦਾ ਔਖਾ ਆ।
ਆਪਣੇ ਤਾਂ ਆਇਆ ਹੀ ਥੋੜਾ ਥੋੜਾ, ਜਿੱਥੇ ਪਾਣੀ ਇੱਥੇ ਤੇ ਤੱਕ ਆ।
ਤੇ ਬੰਦਾ ਡਰ ਨਹੀਂ ਲੱਗ ਪੈਂਦਾ ਹੁਣ, ਤੁਹਾਨੂੰ ਪਤਾ ਹੀ ਆ, ਸਾਰੇ ਸਿਸਟਮ ਹੋ ਜਾਂਦਾ। ਤੇ ਆਪਣੇ ਆਪਣੇ ਮੈਂ ਇਹ ਕਹਿੰਦਾ ਵੀ NRI ਜਿੰਨੇ ਵੀਰ ਭੈਣ ਭਰਾ ਹੈਗੇ ਆ, ਤੁਸੀਂ ਆਪਣੇ ਆਪਣੇ ਪਿੰਡ ਨੂੰ ਹੀ ਹਨਾ ਸੰਭਾਲਣ ਲੱਗ ਪਵੋ। ਮਤਲਬ ਲਾ ਲਓ ਵੀ ਹਜੇ ਪਤਾ ਨਹੀਂ ਰੱਬ ਨੇ ਕੀ ਕਰਨਾ ਕੀ ਆ ਹਨਾ, ਕਿਉਂਕਿ ਇੱਥੋਂ ਪਤਾ ਲੱਗਦਾ ਵੀ ਆਪਾਂ ਕਿੰਨੇ ਕੁ ਸਹੀ ਆ।
ਹੂੰ।
ਜਦੋਂ ਕਹਿੰਦੇ ਹੁੰਦੇ ਆ ਵੀ ਰੱਬ ਦਾ ਕਹਿਰ ਪੈਂਦਾ, ਉਦੋਂ ਨਾ ਆਪਾਂ ਭੁੱਲ ਜਾਂਦੇ ਇਹਨਾਂ ਚੀਜ਼ਾਂ ਨੂੰ। ਕਦੇ ਗੁਰਦੁਆਰੇ ਨਹੀਂ ਜਾਣਾ, ਵਾਹਿਗੁਰੂ ਨਹੀਂ ਕਹਿਣਾ, ਕੁਛ ਨਹੀਂ ਕਰਨਾ। ਕਲਯੁੱਗ ਚੱਲਦਾ ਇਹ ਸਿਸਟਮ, ਪਤਾ ਨਹੀਂ ਕੀ ਹੋ ਜਾਣਾ। ਇਸ ਲਈ ਆਪਾਂ ਇਹ ਕੋਸ਼ਿਸ਼ ਕਰੀਏ ਵੀ ਹਰ ਬੰਦੇ NRI ਵੀਰ ਜਾਂ ਕੋਈ ਵੀ ਆਪਣੇ ਆਪਣੇ ਪਿੰਡ ਦੇ ਵਿੱਚ ਜਿਹੜੇ ਜਿਹੜੇ ਵੀਰਾਂ ਦਾ ਨੁਕਸਾਨ ਹੁੰਦਾ ਜਾਂ ਜਿਹੜੇ ਵੀਰ ਹੁਣ ਕਾਂ ਕੀ ਹੋਊਗਾ ਹਜੇ ਰੱਬ ਹੀ ਜਾਣਦਾ, ਵੀ ਹਜੇ ਥੋੜੀ ਜਿਹੀ ਆਪਣੇ ਪੈਸੇ ਧੇਲੇ ਸਾਂਭ ਕੇ ਹੌਲੀ ਹੌਲੀ ਜਿੰਨਾ ਕੁ ਖਰਚਾ ਹੁੰਦਾ ਉਹ ਉਸ ਹਿਸਾਬ ਨਾਲ ਕਰੋ। ਬਈ ਮਤਲਬ ਜਿੱਥੇ ਹੁਣ ਜ਼ਿਆਦਾ ਮਤਲਬ ਹੈਗਾ ਉੱਥੇ ਹੀ ਨਾ ਸਾਰੇ ਜਣੇ ਜਾਓ, ਪਤਾ ਨਹੀਂ ਆਪਣੇ ਪਿੰਡਾਂ ਨੂੰ ਵੀ ਲੋੜ ਪੈ ਜਾਣੀ ਆ।
ਆਹੋ, ਕਿਉਂਕਿ ਆਪਣੇ ਪਿੰਡ ਹੋਣਾ ਖਾਸ ਕਾਲੇ ਵੀ ਹਲੇ ਤਾਂ ਤੁਸੀਂ ਉਹਦੀ ਨੀ ਵੀਡੀਓ ਬਣਾਈ, ਕਹਿੰਦੇ ਲੱਕ ਲੱਕ ਤੱਕ ਤਾਂ ਪਾਣੀ ਉੱਧਰ ਵੀ ਆ ਗਿਆ ਚੌਂਕੀ ਟੈਂਕੀ ਵੱਲ ਹਨਾ।
ਪਾਣੀ ਆ ਗਿਆ। ਇਸ ਲਈ ਆਪਦੇ ਵੀ ਘਰਾਂ ਬਾਰਾਂ ਪਿੱਛੇ ਜਿਹੜੇ ਤੁਹਾਡੇ ਭੈਣ ਭਰਾ ਆ ਸਾਰੇ ਆ, ਹਜੇ ਦੇਖੋ ਜਿੱਥੇ ਪਾਣੀ ਨਹੀਂ ਬਿਲਕੁਲ ਹੈਗਾ ਉਹ ਜ਼ਰੂਰ ਦੂਸਰਿਆਂ ਦੀ ਹੈਲਪ ਕਰੋ ਹਨਾ। ਤੇ ਜਿੱਦਾਂ ਵੀ ਹੁੰਦਾ ਆਪਾਂ ਨੂੰ ਰਲ ਮਿਲ ਕੇ ਔਖਾ ਟਾਈਮ ਕੱਢਣਾ ਚਾਹੀਦਾ।
ਹੂੰ।
ਤੇ ਮੈਂ ਤੇ ਇਹੀ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਬਾਬਾ ਸੱਚੇ ਪਾਤਸ਼ਾਹ ਛੇਤੀ ਛੇਤੀ ਮੀਂਹ, ਬਈ ਅਸੀਂ ਤੇਰੇ ਕੋਲ ਜੇ ਸਾਡੇ ਕਿਸੇ ਆ ਸਾਡੇ ਇਨਸਾਨੀਅਤ ਤੋਂ ਕੋਈ ਵੀ ਗਲਤੀ ਹੋ ਗਈ ਆ ਤਾਂ ਤੂੰ ਸਾਨੂੰ ਮਾਫ ਕਰ, ਵੀ ਸਾਡੇ ਤੇ ਇੰਨਾ ਕਹਿਰ ਨਾ ਢਾਹ।
ਬਸ ਕਰ ਹੁਣ।
ਜਿਹੜੇ ਪਿਆਰ ਨਾਲ ਅਸੀਂ ਜਾਨਵਰ ਪਸ਼ੂ ਸਾਰੇ ਰੱਖੇ ਆ, ਜਦੋਂ ਮੋਹਰੇ ਦਮ ਤੋੜਦੇ ਆ ਤਾਂ ਬੰਦੇ ਦਾ ਧਾਹ ਨਿਕਲ ਜਾਂਦੀ। ਫਸਲਾਂ ਆਪਣੇ ਨਿਆਣਿਆਂ ਵਾਂਗੂ ਪਾਲੀਆਂ, ਜਦੋਂ ਮਤਲਬ ਡੁੱਬਦੀਆਂ ਨਾ ਤਾਂ ਬੰਦੇ ਦਾ ਇੱਥੋਂ ਕਲੇਜਾ ਫਟ ਜਾਂਦਾ। ਇਸ ਲਈ ਮੈਂ ਇਹ ਕਹਿੰਦਾ, ਬਾਬਾ ਮਿਹਰ ਕਰ, ਮਿਹਰ ਕਰ, ਤੇ ਲੋਕਾਂ ਨੂੰ ਇੰਨਾ ਕੁ ਸਰਬੱਤ ਮਤਲਬ ਅਕਲ ਦੇ ਜਾਂ ਮਤਲਬ ਲੋਕਾਂ 'ਚ ਇੰਨਾ ਕੁ ਭਰ ਦੇ ਵੀ ਸਾਰੇ ਤੇਰਾ ਨਾਂ ਲੈਣ ਤੇ ਰਾਜੀ ਖੁਸ਼ੀ ਰਹਿਣ। ਤੇ ਬਾਬਾ ਸਾਰਿਆਂ ਨੂੰ ਤੰਦਰੁਸਤੀ ਰੱਖੋ ਸੱਚੇ ਪਾਤਸ਼ਾਹ। ਜੇ ਕਿਸੇ ਵੀਰ ਨੂੰ ਹੁਣ ਕਿਤੇ ਲੋੜ ਆ ਜਾਂ ਕਿਤੇ ਕਿਸੇ ਨੂੰ ਕੋਈ ਰਾਸ਼ਨ ਪਾਣੀ ਨਹੀਂ ਪਹੁੰਚ ਰਿਹਾ, ਉਹ ਮੈਨੂੰ ਸਪੈਸ਼ਲ ਤੌਰ ਤੇ ਵੀਡੀਓ ਬਣਾ ਕੇ ਦੱਸ ਸਕਦਾ, ਵੀਰ ਅਸੀਂ ਇੱਥੇ ਰਹਿੰਦੇ ਆ, ਇੱਥੇ ਮਤਲਬ ਸਾਡੇ ਕੋਲ ਆਹ ਚੀਜ਼ ਨਹੀਂ ਪਹੁੰਚ ਸਕਦੀ, ਮੈਂ ਉਹਦੀ ਵੀਡੀਓ ਜ਼ਰੂਰ ਪਾਉਂਗਾ ਤੇ ਤੁਹਾਨੂੰ ਲਾਗੇ ਦੇ ਜੋ ਵੀ ਹੋਏ ਸੰਪਰਕ ਆ
ਜੇ ਹੋ ਸਕਿਆ ਕੋਲ ਹੋਏ ਤੇ ਸਮਾਨ ਆਪ ਵੀ ਪਹੁੰਚਦਾ ਕਰਾਂਗੇ।
ਆਪ ਹੀ ਪਹੁੰਚਾ ਦਾਂਗੇ ਜੇ ਸਾਡੇ ਲਾਗੇ ਛਾਗੇ ਹੋਏ। ਜੇ ਬਾਈ ਚਾਂਸ ਦੂਰ ਹੋਏ ਤਾਂ ਉਸ ਏਰੀਏ ਦੇ ਬੰਦਿਆਂ ਨੂੰ ਜ਼ਰੂਰ ਅਸੀਂ ਭੈਣ ਭਰਾਵਾਂ ਨੂੰ ਕਵਾਂਗੇ ਵੀ ਇਹਨਾਂ ਦੀ ਹੈਲਪ ਕਰੋ। ਪਰ ਮੇਰੇ ਵੀਰ ਉਹੀ ਸਾਨੂੰ ਮੈਸੇਜ ਕਰਨ ਵੀ ਜਿਨ੍ਹਾਂ ਨੂੰ ਲੋੜ ਆ ਤੇ ਜਿੱਥੇ ਪਾਣੀ ਦਾ ਮਤਲਬ ਹੜ੍ਹ ਆਇਆ। ਮੈਂ ਜ਼ਿਆਦਾਤਰ ਹੁਣ ਪਤਾ ਕੀ ਦੇਖਿਆ, ਇਹ ਗੱਲ ਕਈਆਂ ਨੂੰ ਗੁੱਸਾ ਵੀ ਲੱਗਣੀ ਆ, ਜਿਹੜੀ ਸਭ ਤੋਂ ਵੱਡੀ ਹੁਣ ਗੱਲ ਹੋ ਰਹੀ ਆ, ਸਾਰੇ ਰਾਸ਼ਨ ਪਾਣੀ ਉੱਥੇ ਲਈ ਜਾਂਦੇ ਆ ਵੀਰ, ਉੱਥੇ ਰਾਸ਼ਨ ਪਾਣੀ ਆਪਣਾ ਇਕੱਠਾ ਹੋ ਜਾਂਦਾ। ਜਿਨ੍ਹਾਂ ਦੇ ਪਿੰਡਾਂ 'ਚ ਹਜੇ ਹੜ੍ਹ ਨਹੀਂ ਆਇਆ, ਉਹ ਵੀ ਲੋਕੀ ਉੱਥੋਂ ਚੀਜ਼ਾਂ ਚੱਕ ਚੱਕ ਕੇ ਘਰ ਨੂੰ ਲਈ ਜਾਂਦੇ ਆ।
ਆਹੋ, ਤੁਸੀਂ ਉਦੋਂ ਦੇਖ ਕੇ ਆਏ ਆ, ਦੇਖ ਕੀ ਕਰਦੀਆਂ ਬੁੜੀਆਂ।
ਯਾਰ ਆਪਾਂ ਉਹਨਾਂ ਭੈਣਾਂ ਭਰਾਵਾਂ ਦੀ ਮਦਦ ਕਰਨੀ ਆ ਜਿਹੜੇ ਤਕਲੀਫ 'ਚ ਆ, ਜਿਨ੍ਹਾਂ ਦੇ ਘਰ-ਬਾਰ ਡੁੱਬੇ ਆ। ਬਲਕਿ ਇਹ ਨਹੀਂ ਵੀ ਉਹਦਾ ਲਾਹਾ ਲੈਣਾ ਵੀ ਚੀਜ਼ਾਂ ਆਪਦੀਆਂ। ਕਈ ਮੈਂ ਉੱਥੇ ਹੁਣ ਸਾਡੀਆਂ ਲੇਡੀ ਦੇਖੀਆਂ, ਬਿਸਕੁਟ ਲੈ ਲਓ, ਰਾਸ ਝੋਲੀਆਂ ਭਰ ਭਰ ਆਪਣੇ ਘਰਾਂ ਨੂੰ ਲਿਜਾਈਆਂ। ਇਹ ਤੇ ਵਧੀਆ ਗੱਲ ਨਹੀਂ ਹੁੰਦੀ। ਸਮਾਂ ਤੁਸੀਂ ਉਹਨਾਂ ਦੀ ਮਦਦ ਨਹੀਂ ਕਰਨੀ ਤਾਂ ਉਹਨਾਂ ਦੀਆਂ ਚੀਜ਼ਾਂ ਜਿਹੜੀਆਂ ਆਈਆਂ ਉਹ ਤਾਂ ਨਾ ਤੁਸੀਂ ਵਿੱਚੋਂ ਮਤਲਬ ਖਾਓ।
ਹਾਂ, ਜਿੱਥੇ ਚੁੱਲ੍ਹਾ ਚੌਂਕਾ ਬਲਣਾ ਹੀ ਨਹੀਂ ਉੱਥੇ ਫਿਰ ਕੀ ਕਰ ਰਹੇ ਹਨਾ।
ਹਾਂ, ਇਸ ਕਰਕੇ ਜਿਹੜੇ ਤੰਗੀ 'ਚ ਆ ਉਹ ਹੈਲਪ ਲੈਣ, ਜਿਹੜੇ ਦੂਜੇ ਵੀਰ ਆ ਜਿਨ੍ਹਾਂ ਦਾ ਹਜੇ ਸਹੀ ਆ ਉਹ ਉੱਥੇ ਜਾ ਕੇ ਇਹ ਨਾ ਹੋਵੇ ਵੀ ਲਾਗੇ ਲਾਗੇ ਪਿੰਡਾਂ ਵਾਲੇ ਉੱਦਾਂ ਹੀ ਰੱਛ ਪਾ ਲੈਣ। ਤੇ ਦੂਜੀ ਇੱਕ ਹੋਰ ਗੱਲ ਆ, ਜਿਹੜੇ ਵੀ ਰਾਸ਼ਨ ਲੈ ਕੇ ਜਾਂਦੇ ਮੈਂ ਚਾਹੁੰਦਾ ਉਹ ਹੱਥੀਂ ਜਾ ਕੇ ਉੱਥੇ ਕਹਤੇ ਜਾਂ ਆਪ ਦੇ ਕੇ ਆਓ, ਕਿਉਂਕਿ ਕਈ ਵੇਲੇ ਹੁਣ ਲਾ ਲਓ ਮੇਰੇ ਕੋਲ ਕਿਸ਼ਤੀ ਆ, ਇਹ ਨੋਰਮਲ ਸੋਚਣ ਵਾਲੀ ਗੱਲ ਆ, ਮੇਰੇ ਕੋਲ ਕਿਸ਼ਤੀ ਆ, ਮੈਂ ਜੇ ਕਹਿਣਾ ਵੀ ਲਿਆਓ ਰਾਸ਼ਨ, ਮੈਂ ਆਪਣੇ ਬੰਦਿਆਂ ਕੋਲ ਜਾਈ ਜਾਵਾਂ, ਕਈਆਂ ਬੰਦਿਆਂ ਕੋਲ ਚੀਜ਼ਾਂ ਪਹੁੰਚਣ ਹੀ ਨਾ।
ਹੂੰ।
ਇਸ ਲਈ ਜਿਹੜੇ ਵੀਰਾਂ ਕੋਲ ਨਹੀਂ ਚੀਜ਼ ਪਹੁੰਚਦੀ ਉਹ ਸਾਨੂੰ ਜ਼ਰੂਰ 8437913473 ਤੇ WhatsApp ਤੇ ਵੀਡੀਓ ਬਣਾ ਕੇ ਆਪਣੇ ਹਾਲਾਤ ਦੱਸ ਕੇ ਦੱਸੋ, ਤਾਂ ਅਸੀਂ ਜ਼ਰੂਰ ਉੱਥੇ ਪਹੁੰਚ ਕਰਾਂਗੇ ਕਿਸੇ ਤਰ੍ਹਾਂ ਵੀ ਜਿੱਦਾਂ ਵੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜੀ ਦੁੱਖ ਵਾਲੀ ਮਤਲਬ ਬਹੁਤ ਸੂਝ-ਬੂਝ ਨਾਲ ਚੱਲਣ ਵਾਲਾ ਕੰਮ ਆ, ਕਿਉਂਕਿ ਇਹ ਔਖੀ ਘੜੀ ਲੰਘ ਜਾਣੀ ਆ, ਪਰ ਥੋੜਾ ਜਿਹਾ ਪਿਆਰ ਨਾਲ, ਸਬਰ ਨਾਲ ਤੇ ਇਦਾਂ ਹੀ ਲੰਘਣੀ ਆ, ਇਤਫਾਕ ਨਾਲ ਰਲ ਮਿਲ ਕੇ।
ਇਤਫਾਕ ਨਾਲ।
ਇਹਦਾ ਕੋਈ ਨਾ ਤਾਂ ਵਾਧੂ ਲਾਹਾ ਲਓ ਨਾ ਕੁਛ ਲਓ, ਜਿੰਨੀ ਕੁ ਲੋੜ ਆ ਉਨਾ ਹੀ ਸਮਾਨ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।